ਆ ਗੱਲ ਥੋੜੀ ਹੁੰਦੀ ਯਾਰ ਕੋਈ।
ਬਾਵੇ, ਸ਼ਾਂਤੀ ਨਾਲ ਯਾਰ।
ਆ ਮੈਡਮ ਧੋਖਾ ਕਰ ਰਹੇ ਹੋ ਤੁਸੀਂ ਸਾਡੇ ਨਾਲ।
ਕਿਹੜਾ ਧੋਖਾ? ਕਿਹੜਾ ਧੋਖਾ?
ਆ ਚੈੱਕ ਬਾਉਂਸ ਹੋ ਗਿਆ ਜਿਹੜਾ ਦਿੱਤਾ ਤੁਸੀਂ।
ਉਹ ਭਰਾਵਾ, ਬੋਲਦਾ ਕਿਵੇਂ ਤੂੰ?
ਮੈਂ ਤਾਂ ਇੱਦਾਂ ਹੀ ਬੋਲੂੰਗਾ। ਪੈਸੇ ਲਿਆਓ ਪਹਿਲੇ ਮੇਰੇ।
ਆ ਚੱਕ ਚੱਕ ਤੇ ਨਿਕਲ ਬਾਹਰ ਆ ਉਹਦਾ।
ਤੁਹਾਨੂੰ ਪਤਾ ਫਰਾਡ ਦਾ ਕੇਸ ਹੋ ਸਕਦਾ ਤੁਹਾਡੇ ਨਾਂ ਤੇ।
ਜੇ ਤਾਂ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਕਰਨੀ ਹੈ ਤਾਂ ਮੇਰੀ ਦੁਕਾਨ 'ਚ ਖੜ ਕੇ ਗੱਲ ਕਰਨ ਦੀ ਲੋੜ ਨਹੀਂ ਹੈਗੀ, ਬਾਹਰ ਚਲੋ।
ਕਿਹੜੀ ਦੁਕਾਨ ਤੁਹਾਡੀ?
ਮੇਰੀ ਦੁਕਾਨ ਇਹ।
ਪੈਸੇ ਨਹੀਂ ਮਿਲੇ ਮੈਨੂੰ ਹਲੇ।
ਉਹ ਭਰਾਵਾ, ਜਿਹੜੇ ਡਾਕੂਮੈਂਟ ਤੂੰ ਸਾਈਨ ਕਰੀ ਬੈਠਾ ਨਾ, ਉੱਤੇ ਸਾਫ਼-ਸਾਫ਼ ਲਿਖਿਆ ਦੁਕਾਨ ਮੇਰੀ ਹੈ, ਤੇ ਚਲੋ ਬਾਹਰ।
ਫਰਾਡ ਦਾ ਕੇਸ ਹੋਊਗਾ, ਤਰੀਕਾਂ ਭੁਗਤਣੇ ਪੈ ਜਾਣੇ ਤੁਹਾਨੂੰ, ਡਬਲ ਦੇਣੇ ਪੈ ਜਾਣੇ ਆ, ਪਛਤਾਓਗੇ।
ਤਰੀਕਾਂ ਤੈਨੂੰ ਭੁਗਤਣੀਆਂ ਪੈਣੀਆਂ, ਮੈਨੂੰ ਨਹੀਂ। ਜਦੋਂ ਆਏ ਮਹੀਨੇ ਚੱਕਰ ਲਾਣੇ ਪਏ ਨਾ ਕੋਰਟ ਕਚਹਿਰੀਆਂ ਦੇ, ਪਤਾ ਲੱਗ ਜਾਣਾ ਉਦੋਂ।
ਤੁਹਾਨੂੰ ਪਤਾ ਨਹੀਂ ਮੇਰੀ ਕਿੱਥੋਂ ਕਿੱਥੋਂ ਤੱਕ ਪਹੁੰਚ ਆ, ਪਛਤਾਓਗੇ ਬਾਅਦ ਚੋਂ।
ਉਹ ਉਹ ਬਾਵੇ, ਬਾਵੇ, ਇੱਕ ਮਿੰਟ ਯਾਰ, ਠੰਡਾ ਹੋ।
ਕੀ ਯਾਰ ਇੱਕ ਮਿੰਟ, ਪੈਸੇ ਨਹੀਂ ਲੈਣੇ ਤੂੰ ਆਪਣੇ?
ਉਹ ਇੱਕ ਮਿੰਟ ਰੁਕ। ਉਹ ਪੈਸੇ ਲੈਣੇ ਆ ਭਰਾਵਾ, ਇੱਕ ਮਿੰਟ ਸ਼ਾਂਤ ਰਹਿ ਯਾਰ।
ਕੀ ਸ਼ਾਂਤ ਰਹਿ, ਤੂੰ ਬੋਲਦਾ ਹੀ ਨਹੀਂ ਪਿਆ
ਉਹ ਕੁੜੀਆਂ ਨੇ ਉਹ ਕੁੜੀਆਂ ਨਾਲ ਇਦਾਂ ਨਹੀਂ ਗੱਲ ਕਰੀਦੀ ਯਾਰ, ਪੈਸੇ ਉਹ ਵੀ ਮਰ ਜਾਣੇ ਆਪਣੇ।
ਯਾਰ। ਅਗਲੀ ਗੱਲ ਹੀ ਨਹੀਂ ਸੁਣਦੀ ਵੀ, ਫੋਨ ਚਲਾਈ ਜਾਂਦੀ ਆ।
ਤੂੰ ਚੁੱਪ ਕਰਕੇ ਖੜ, ਮੈਂ ਗੱਲ ਕਰਦਾ।
ਉਹ ਭਰਾਵਾ, ਇਹਨੂੰ ਅਕਲ ਸਿਖਾ ਗੱਲ ਕਰਨ ਦੀ, ਕੁੜੀਆਂ ਨਾਲ ਕਰੀਦੀ ਕਿਵੇਂ ਆ।
ਮੈਂ ਮੈਂ ਮਾਫੀ ਮੰਗਦਾ ਮੈਡਮ।
ਮੈਨੂੰ ਹੈਗੀ ਅਕਲ, ਪੈਸੇ ਦਿਓ ਤੁਸੀਂ ਮੇਰੇ।
ਉਹ ਚੁੱਪ ਕਰ ਜਾ ਵੀਰੇ, ਹੱਥ ਬੰਨੇ ਤੇਰੇ ਮੂਹਰੇ, ਪੈਸੇ ਮਰ ਜਾਣੇ ਆਪਣੇ। ਮੈਡਮ, ਮੈਂ ਤੁਹਾਨੂੰ ਸੌਰੀ ਕਹਿੰਦਾ ਇਹਦੇ ਵੱਲੋਂ। ਚੈੱਕ ਨਾ ਜਿਹੜਾ ਤੁਸੀਂ ਦਿੱਤਾ ਸੀਗਾ, ਇਹ ਬਾਉਂਸ ਹੋ ਗਿਆ ਆ। ਹੁਣ ਦੱਸੋ ਪੇਮੈਂਟ ਦਾ ਕੀ ਕਰਨਾ ਆਪਾਂ?
ਪਹਿਲਾਂ ਤਾਂ ਪਿਆਰ ਨਾਲ ਗੱਲ ਕਰਨੀ ਸਿਖਾਓ, ਕੁੜੀਆਂ ਨਾਲ ਗੱਲ ਕਰੀਦੀ ਕਿਵੇਂ।
ਮੈਂ ਮੈਂ ਮਾਫੀ ਮੰਗਦਾ।
ਉਹ ਕਰ ਲੈ ਯਾਰ, ਤੂੰ ਹੀ ਕਰ ਲਾ, ਆ ਕਰ ਲਾ, ਤੂੰ ਹੀ ਕਰ ਲਾ ਗੱਲ।
ਆ ਕੇ ਆ ਕੇ ਸਿੱਧੇ ਮੂੰਹ ਨਾਲ ਗੱਲ ਕਰੋ। ਤੁਸੀਂ ਤਾਂ ਆਂਦੇ ਸਾਰੀ ਉੱਚੀ ਆਵਾਜ਼ 'ਚ ਬੋਲਣ ਲੱਗ ਗਏ ਹੋ। ਪਹਿਲਾਂ ਇਹਨਾਂ ਤੁਹਾਨੂੰ ਪਤਾ ਕਿਵੇਂ ਗੱਲ ਕਰੀਦੀ ਆ?
ਤੇ ਬੋਲੂੰਗਾ ਹੀ।
ਚੁੱਪ ਕਰ ਜਾ ਵੀਰੇ, ਚੁੱਪ ਕਰ ਜਾ ਇੱਕ ਮਿੰਟ, ਤੇਰੇ ਫੇਰ ਕੰਮ ਖਰਾਬ ਕਰ ਦੇਗਾ।
ਮੈਂ ਕੋਈ ਪੈਸੇ ਪੂਸੇ ਨਹੀਂ ਦੇਣੇ, ਬਾਹਰ ਨਿਕਲੋ, ਚਲੋ ਇੱਥੋਂ ਨਿਕਲੋ ਬਾਹਰ, ਹੈ ਨਹੀਂ ਪੈਸੇ।
ਉਹ ਉਹ ਨਹੀਂ, ਅ ਮਜ਼ਾਕ ਕਰਦਾ ਜੀ।
ਕੀ ਮਜ਼ਾਕ ਕਰਦਾ? ਅਗਲੇ ਦੀ ਆਕੜ ਦੇਖੀ ਆ ਤੂੰ?
ਬਾਵੇ, ਪੈਸੇ ਲੈਣੇ ਕਿ ਨਹੀਂ ਲੈਣੇ, ਦੱਸ ਦੇ ਵੀਰ ਬਣ ਕੇ, ਦੋ ਮਿੰਟ ਚੁੱਪ ਕਰਕੇ ਖੜ ਜਾ, ਮੈਂ ਕਰਦਾ ਨਾ ਗੱਲ।
ਲੈਣੇ ਆ ਪੈਸੇ,
ਮੈਡਮ, ਮੈਂ ਇਹਦੇ ਵੱਲੋਂ ਸੌਰੀ ਕਹਿੰਦਾ ਆ, ਜੇ ਕੁਛ ਵੱਧ ਘੱਟ ਬੋਲਿਆ ਹੋਵੇ ਪਲੀਜ਼ ਮਾਫ ਕਰ ਦਿਓ। ਆ ਆ ਚੈੱਕ ਹੁਣ ਬਾਉਂਸ ਹੋ ਗਿਆ, ਦੱਸੋ ਕੀ ਕਰਨਾ ਇਹਦਾ?
ਇਹ ਹੁੰਦੀ ਆ ਅਕਲ ਗੱਲ ਕਰਨ ਦੀ, ਐਦਾਂ ਗੱਲ ਕਰੀਦੀ ਆ। ਜਦੋਂ ਕਿਸੇ ਦੀ ਦੁਕਾਨ ਤੇ ਆਓ ਨਾ ਤਾਂ ਉਹਦੇ ਨਾਲ ਪਿਆਰ ਨਾਲ ਗੱਲ ਕਰੀਦੀ ਹੈ।
ਉਹ
ਨਾਲੇ ਕੁੜੀਆਂ ਨੂੰ ਨਾ ਇੰਨਾ ਈਜ਼ੀ ਨਹੀਂ ਲਈਦਾ। ਹੁਣੇ ਮੈਂ ਬਾਹਰ ਜਾ ਕੇ ਰੋਲਾ ਪਾ ਦਾਂ ਨਾ ਤਾਂ ਸਾਰੇ ਇਕੱਠੇ ਹੋ ਜਾਣ ਲੋਕੀ। ਨਾਲੇ ਜਦੋਂ ਕੁੜੀਆਂ ਦਾ ਦਿਮਾਗ ਖਰਾਬ ਹੁੰਦਾ ਨਾ, ਉਹ ਸਾਹਮਣੇ ਇਹ ਨਹੀਂ ਦੇਖਦੀਆਂ ਬੰਦਾ ਖੜਾ ਕਿ ਜਨਾਨੀ।
ਉਹ ਮੈਂ
ਦੋ ਮਿੰਟਾਂ ਜਲੂਸ ਕੱਢ ਦੂੰ ਤੁਹਾਡਾ ਮੈਂ।
ਤੁਸੀਂ ਤੁਸੀਂ ਪਲੀਜ਼ ਸ਼ਾਂਤ ਰਹੋ, ਉਹ ਹੁਣ ਨਹੀਂ ਬੋਲਦਾ, ਮੈਂ ਗਰੰਟੀ ਲੈ ਰਿਹਾ ਉਹਦੀ। ਤੁਸੀਂ ਬਸ ਆਹ ਦੱਸ ਦਿਓ ਵੀ ਪੇਮੈਂਟ ਦਾ ਕੀ ਕਰਨਾ ਹੈ ਆਪਾਂ।
ਪਹਿਲੀ ਗੱਲ, ਦੁਕਾਨ ਇੱਥੇ ਹੀ ਸੀ ਨਾ, ਮੈਂ ਵੀ ਇੱਥੇ ਹੀ ਸੀ ਨਾ, ਦੁਕਾਨ ਤਾਂ ਲੈ ਕੇ ਮੈਂ ਕਿਤੇ ਚਲੇ ਨਹੀਂ ਸੀ ਜਾਣਾ।
ਹਾਂਜੀ ਹਾਂਜੀ,
ਪੈਸੇ ਦੀ ਗੱਲ ਸੀ, ਮੈਂ ਹੀ ਆ, ਮੈਂ ਹੀ ਚੈੱਕ ਦਿੱਤਾ ਤੇ ਗਲਤੀ ਹੋ ਹੀ ਜਾਂਦੀ ਆ, ਮਿਸਮੈਚ ਹੋ ਹੀ ਜਾਂਦਾ ਚੈੱਕ, ਕਿੰਨੀ ਕੁ ਗੱਲ ਹੈ।
ਸੌਰੀ ਮੈਮ, ਤੁਸੀਂ ਦੱਸੋਗੇ ਹੁਣ ਆਪਾਂ ਕੀ ਕਰਨਾ ਅੱਗੇ?
ਹੁਣ ਤੁਸੀਂ ਦੱਸੋ ਕੀ ਚਾਹੀਦਾ ਤੁਹਾਨੂੰ, ਇੱਥੇ ਆਏ ਕੀ ਕਰਨ?
ਜੇ ਦੇਖੋ ਹੁਣ ਚੈੱਕ,
ਪੈਸੇ ਹੀ ਚਾਹੀਦੇ ਆ
ਤੇ ਫਿਰ ਪੈਸੇ ਮਿਲ ਜਾਣਗੇ, ਭੱਜ ਗਈ ਸੀ ਮੈਂ ਕਿਤੇ?
ਯਾਰ। ਮੈਂ ਹੁਣ ਪਿਆਰ ਨਾਲ ਹੀ ਗੱਲ ਕਰ ਰਿਹਾ।
ਸੌਰੀ, ਦੇਖੋ ਹਾਂਜੀ, ਹੁਣ ਚੈੱਕ ਤਾਂ ਅਸੀਂ ਲਵਾਂਗੇ ਨਹੀਂ, ਜੇ ਤੁਸੀਂ ਕੈਸ਼ ਦੇ ਸਕਦੇ ਹੋ ਤਾਂ ਕੈਸ਼ ਦੇ ਦਿਓ।
ਮਿਲ ਜਾਂਦੇ ਆ ਪੈਸੇ। ਆ ਲਿਆਈ ਪੈਸੇ।
ਨੇਹਾ, ਤੂੰ ਇੱਥੇ?
ਹਾਂਜੀ ਵੀਰੇ, ਤੁਸੀਂ ਤਾਂ ਮੈਨੂੰ ਤਨਖਾਹ ਦਿੱਤੀ ਨਹੀਂ ਸੀ, ਫਿਰ ਮੈਂ ਹਟ ਗਈ ਸੀਗੀ।
ਰੁਕ ਜਾਓ, ਰੁਕ ਜਾਓ, ਕਸਟਮਰ ਨਹੀਂ ਆਇਆ ਪੁੱਤਰ, ਪੈਸੇ ਮੰਗਣ ਵਾਲੇ ਆਏ ਨੇ।
ਕੀ ਰੁਕ ਜੋ?
ਉਹ ਪੈਸੇ ਲਿਆਓ, ਪੈਸੇ।
ਉਹ ਮੈਡਮ, ਕੀ ਮਜ਼ਾਕ ਕਰ ਰਹੇ ਹੋ ਸਾਡੇ ਨਾਲ?
ਪੈਸੇ ਨਹੀਂ ਲੈਣੇ ਆਂਦੇ।
ਸਿਮਰਨ, ਤੂੰ ਇੱਥੇ?
ਹਾਂਜੀ ਵੀਰੇ, ਮੈਂ ਤਾਂ ਤੁਹਾਨੂੰ ਸ਼ੁਰੂ ਤੋਂ ਹੀ ਕਹਿੰਦੀ ਆਈ ਹਾਂ ਕਿ ਜਿਹਦੀ ਦੁਕਾਨ ਸਿਮਰਨ ਉਹਦੇ ਨਾਲ। ਆਹ ਲਓ ਤੁਹਾਡੇ ਤੀਹ ਲੱਖ।
ਤੀਹ ਲੱਖ?
ਤੀਹ ਲੱਖ?
ਮੈਡਮ, ਗੱਲ ਤਾਂ ਪੰਤਾਲੀ ਲੱਖ ਦੀ ਹੋਈ ਹੈ ਨਾ।
ਇਹ ਤੁਹਾਡੇ ਤੀਹ ਲੱਖ ਨੇ,
ਤੁਹਾਡੇ ਤੀਹ ਲੱਖ ਨੇ?
ਤੁਸੀਂ ਕਿੰਨੇ ਲੈਣੇ ਸੀ?
ਉਹ ਮੈਡਮ, ਪੰਤਾਲੀ ਲੈਣੇ ਸੀ, ਸਾਨੂੰ ਪੰਤਾਲੀ ਲੱਖ ਚਾਹੀਦੇ ਆ, ਤੀਹ ਲੱਖ ਨਹੀਂ ਚਾਹੀਦੇ।
ਤੂੰ ਤਾਂ ਵਿੱਚ ਨਾ ਹੀ ਬੋਲ, ਤੂੰ ਤਾਂ ਹਜੇ ਸਤਾਰਾਂ ਲੱਖ ਦੇਣੇ ਐ।
ਸਤਾਰਾਂ ਲੱਖ? ਮੈਂ ਕਾਹਦਾ ਸਤਾਰਾਂ ਲੱਖ ਦੇਣਾ?
ਉਹ ਭਰਾਵਾ ਮੇਰਾ ਨਹੀਂ, ਉਹਨਾਂ ਦਾ।
ਵੀਰੇ ਤੁਸੀਂ?
ਕਿਉਂ, ਮੈਂ ਆ ਨਹੀਂ ਸਕਦਾ ਯਾਰ? ਹੁਣ ਤਾਂ ਉਹਨਾਂ ਦੀ ਦੁਕਾਨ ਹੈ, ਮੈਂ ਤਾਂ ਕਸਟਮਰ ਆ। ਨਾਲੇ ਸਤਿ ਸ਼੍ਰੀ ਅਕਾਲ ਕਰੀਦੀ ਹੁੰਦੀ ਹੈ, ਵੱਡਾ ਮੈਂ ਤੇਰੇ ਤੋਂ।
ਸਤਿ ਸ਼੍ਰੀ ਅਕਾਲ।
ਹਾਂ, ਇੱਧਰ ਆਓ, ਨਾਲੇ ਤੁਹਾਡੀ ਦੁਕਾਨ ਨਹੀਂ ਰਹੀ ਹੁਣ। ਐਵੇਂ ਮੂੰਹ ਚੱਕ ਕੇ ਅੰਦਰ ਨੂੰ ਵੜਦੇ ਜਾਂਦੇ। ਜਦੋਂ ਮੈਂ ਬੁਲਾਉਂਗਾ ਉਦੋਂ ਆਉਂਗੇ।
ਤੁਸੀਂ ਸਾਰਿਆਂ ਨੇ ਮਿਲ ਕੇ ਸਾਡੇ ਨਾਲ ਧੋਖਾ ਕੀਤਾ ਵਾ।
ਧੋਖਾ ਕਹਿੰਦੇ ਇਹਨੂੰ? ਧੋਖਾ ਤਾਂ ਨਹੀਂ ਕਹਿੰਦੇ ਭਾਜੀ।
ਧੋਖਾ ਹੀ ਹੈ। ਕੀ ਮਜ਼ਾਕ ਬਣਾਇਆ ਸਾਡਾ?
ਭਾਜੀ ਹਜੇ ਵੀ ਉੱਚੀ ਆਵਾਜ਼ 'ਚ ਗੱਲ ਕਰੀ ਜਾਂਦੇ, ਇਹਨਾਂ ਨੂੰ ਸਮਝਾਓ। ਹੁਣ ਜੋ ਹੋਣਾ ਸੀ ਹੋ ਗਿਆ, ਨਿਕਲ ਗਿਆ ਸਭ ਕੁਝ ਹੱਥੋਂ। ਇਹ ਤਾਂ ਸਾਡੀ ਸ਼ਰਾਫਤ ਦੇਖੋ, ਫਿਰ ਵੀ ਤੁਹਾਨੂੰ ਤੀਹ ਲੱਖ ਦੇ ਰਹੇ ਆ।
ਤੇ ਨਾਲੇ ਆਪਣੀ ਦੁਕਾਨ 'ਚ ਖੜਾ ਕੇ।
ਤੀਹ ਲੱਖ ਨਹੀਂ ਚਾਹੀਦਾ ਸਾਨੂੰ, ਸਾਡਾ ਪੰਤਾਲੀ ਲੱਖ ਦਿਓ।
ਭਾਜੀ ਤੁਹਾਡਾ ਤਾਂ ਤੀਹ ਲੱਖ ਹੀ ਬਣਦਾ ਨਾ, ਕਿੰਨਾ ਲਾਇਆ ਸੀ ਤੁਸੀਂ?
ਮੇਰਾ ਪੈਂਤੀ ਪਲੱਸ ਪੰਜ ਚਾਲੀ ਲੱਖ ਲੱਗਾ ਵਾ।
ਅੱਛਾ ਚਲੋ, ਇੰਨਾ ਕੁ ਘਾਟਾ ਤਾਂ ਜਾਇਜ਼ ਆ ਨਾ ਭਾਜੀ, ਸਾਨੂੰ ਵੀ ਤਾਂ ਘਾਟਾ ਪਿਆ ਹੈ, ਬਹੁਤ ਘਾਟਾ ਪਿਆ। ਉਹਨੂੰ ਵੀ ਵਿਚਾਰੀ ਨੂੰ ਦੁਬਈ ਤੋਂ ਬੁਲਾਇਆ ਇੰਨੀ ਦੂਰੋਂ, ਪਤਾ ਕਿੰਨਾ ਖਰਚਾ ਆਉਂਦਾ।
ਟਿਕਟ ਪਤਾ ਕਿੰਨੀ ਮਹਿੰਗੀ ਆ?
ਉਹ ਇਹਨੂੰ ਕੀ ਪਤਾ, ਇਹਨਾਂ ਨੂੰ ਤਾਂ ਇਹ ਪਤਾ ਸੀ ਰੀਅਲ ਅਸਟੇਟ ਦਾ ਕੰਮ ਸੀ, ਵਧੀਆ ਚੱਲਦਾ ਸੀ। ਤਾਂ ਹੀ ਕਹਿੰਦੇ ਹੁੰਦੇ ਆ, ਜਿਸਕਾ ਕਾਮ ਉਸੀ ਕੋ ਸਾਜੇ।
ਕਿੰਨੀਆਂ ਦਿਹਾੜੀਆਂ ਖਰਾਬ ਕਰ ਲਈਆਂ, ਸੱਤ ਮਹੀਨੇ ਹੋ ਗਏ। ਉਹ ਤਾਂ ਸ਼ੁਕਰ ਕਰੋ ਸਿਮਰਨ ਨੇ ਮੇਰਾ ਸਾਥ ਦੇਤਾ। ਸਿਮਰਨ ਕਹਿੰਦੀ ਹੁੰਦੀ ਸੀ ਨਾ, ਜਿਹਦੀ ਦੁਕਾਨ ਮੈਂ ਉਹਦੇ ਨਾਲ, ਗਲਤ ਕਹਿੰਦੀ ਸੀ। ਸਿਮਰਨ ਝੂਠ ਨਹੀਂ ਬੋਲੀਦਾ ਹੁੰਦਾ, ਪਹਿਲੇ ਦਿਨ ਤੋਂ ਮੇਰੇ ਨਾਲ ਆ ਉਹ। ਤੈਨੂੰ ਪਤਾ ਨਹੀਂ ਸੀਗਾ? ਉਹ ਤੇਰੇ ਨਾਲ ਤੈਨੂੰ ਪਤਾ ਸੀ। ਇਹਨੂੰ ਤਾਂ ਬਹੁਤ ਕੁਝ ਪਤਾ ਸੀ ਬਾਈ, ਇਹਨੇ ਦੱਸਿਆ ਹੀ ਨਹੀਂ ਤੈਨੂੰ। ਬਹੁਤ ਖਰਾਬ ਆ ਬੰਦਾ ਇਹ। ਮੈਨੂੰ ਲੱਗਦਾ ਤੇਰੀ ਜ਼ਿੰਦਗੀ ਜਿੰਨੀ ਵੀ ਖਰਾਬ ਹੋਣੀ ਆ ਨਾ, ਇਹਨੇ ਕਰਨੀ ਆ। ਇਹੋ ਜਿਹੇ ਯਾਰ ਹੋਣ ਨਾਲੋਂ ਨਾ ਦੁਸ਼ਮਣ ਹੋਏ ਚੰਗੇ ਆ। ਨਾਲੇ ਜਿਹੜੇ ਹਿਸਾਬ ਮੈਂ ਲਾਇਆ ਨਾ ਬਾਈ, ਅੱਧਾ ਕਮਾਲ ਐਕਸਪਾਇਰੀ ਕਰਤਾ, ਗਾਹਕ ਤੁਹਾਡੇ ਤੋਂ ਅਟੈਂਡ ਨਹੀਂ ਹੋਇਆ, ਬੋਲਣਾ ਤੁਹਾਨੂੰ ਕੁੜੀਆਂ ਨਾਲ ਹਜੇ ਤੱਕ ਵੀ ਨਹੀਂ ਆਇਆ ਇੰਨੇ ਘਾਟੇ ਖਾਣ ਤੋਂ ਬਾਅਦ ਵੀ, ਹਨਾ। ਹੁਣ ਵੀ ਮੈਨੂੰ ਉੱਤੇ ਤੱਕ ਆਵਾਜ਼ ਆ ਰਹੀ ਸੀ, ਮੈਂ ਵੀ ਸੋਚਿਆ ਰੱਸੀ ਜਲ ਗਈ, ਬਲ ਹਜੇ ਵੀ ਨਹੀਂ ਗਿਆ। ਭਾਈ ਸਾਹਿਬ ਕੋਈ ਪੈਸੇ ਨਹੀਂ ਮਿਲਣੇ, ਕੁਛ ਨਹੀਂ ਬੋਲਣ ਦੀ ਲੋੜ ਸਾਡੇ ਅੱਗੇ।
ਤੀਹ ਕੇਸ ਹੋਊਗਾ ਫਿਰ।
ਕਿੱਦਾਂ?
ਆਹ ਦੇਖੋ ਚੈੱਕ।
ਆਹ ਵਾਲਾ, ਆਹ ਵਾਲਾ ਹੈ?
ਹਾਂਜੀ,
ਓਹੋ, ਉਹ ਚੈੱਕ ਫਟ ਗਿਆ ਯਾਰ, ਗਲਤੀ ਨਾਲ, ਗਲਤੀ ਨਾਲ ਫਟ ਗਿਆ ਵੀਰੇ।
ਆਹ ਕੀ ਕਰੀ ਜਾਂਦੇ ਹੋ
ਓਹੋ,
ਇੱਕੋ ਹੀ ਸਬੂਤ ਸੀ, ਉਹ ਵੀ ਗਿਆ।
ਤੁਸੀਂ? ਆਹ ਦਿਓ।
ਅੱਛਾ ਕਿੱਦਾਂ ਜ਼ਬਰਦਸਤੀ ਕਰੀ ਜਾਂਦਾ ਮੇਰੇ ਨਾਲ, ਦੱਸ। ਵੀਰਾ ਜੀ, ਜਿਹੜੇ ਤੁਸੀਂ ਡਾਕੂਮੈਂਟ ਦਿੱਤੇ ਆ ਨਾ, ਉਹਦੇ ਉੱਤੇ ਸਾਫ਼-ਸਾਫ਼ ਲਿਖਿਆ ਹੋਇਆ ਕਿ ਪੈਸੇ ਪੰਤਾਲੀ ਲੱਖ ਰਿਸੀਵ ਹੋ ਗਏ ਆ। ਨਾਲ ਇੱਕ ਹੋਰ ਗੱਲ ਦੱਸਾਂ, ਡਾਕੂਮੈਂਟ ਸਾਈਨ ਕਰਨ ਤੋਂ ਪਹਿਲਾਂ ਪੜ੍ਹੀ ਦੇ ਹੁੰਦੇ ਆ, ਉਹਦੇ ਉੱਤੇ ਮੇਰਾ ਨਾਮ ਲਿਖਿਆ ਸੀ, ਤੁਸੀਂ ਪੜ੍ਹਿਆ ਹੀ ਨਹੀਂ।
ਅੱਡੀ ਜ਼ਰੂਰੀ ਚੀਜ਼ ਨਹੀਂ ਪੜੀ।
ਰੈਂਟ ਐਗਰੀਮੈਂਟ ਵੀ ਕਰਤਾ।
ਅਣਗਹਿਲੀਆਂ।
ਅਣਗਹਿਲੀਆਂ ਕਹਿ ਲਓ, ਲਾਲਚ ਕਹਿ ਲਓ, ਸਾਰਾ ਕੁਝ ਹੈਗਾ ਆਪਣੇ 'ਚ।
ਤੀਹ ਲੱਖ ਨਾਲ ਤਾਂ ਮੇਰੇ ਪੈਸੇ ਨਹੀਂ ਪੂਰੇ ਹੋਣੇ, ਇਹਨੂੰ ਮੈਂ ਕਿੱਥੋਂ ਦਊਂਗਾ ਫਿਰ?
ਉਹ ਇਹ ਤਾਂ ਸਾਰੀ ਉਮਰ ਗੁਲਾਮੀ ਕਰਨੀ ਇਹਨੇ ਹਜੇ, ਇਹ ਤਾਂ ਰਜਿਸਟਰੀ ਮੇਰੇ ਕੋਲੇ ਪਈ ਐ। ਭਾਈ ਸਾਹਿਬ ਦੱਸੋ ਨਾ ਭਾਜੀ ਨੂੰ, ਸਤਾਰਾਂ ਲੱਖ ਕਮਾਉਣ ਲਈ ਹੁਣ ਸਾਰੀ ਉਮਰ ਗੁਲਾਮੀ ਕਰਨੀ ਪੈਣੀ ਆ, ਹਨਾ? ਸ਼ਰਾਫਤ ਦੇਖੋ ਸਾਡੀ, ਫਿਰ ਵੀ ਤੁਹਾਨੂੰ ਤੀਹ ਲੱਖ ਦੇ ਰਹੇ ਆ। ਹਾਲਾਂਕਿ ਬਣਦਾ ਨਹੀਂ ਇਹਨਾਂ ਦਾ, ਜਿਸ ਹਿਸਾਬ ਨਾਲ ਇਹਨਾਂ ਨੇ ਸਾਈਨ ਕਰਕੇ ਦੇਤੇ ਹੋਏ ਆ, ਜਮ੍ਹਾਂ ਹੋ ਗਏ, ਨੋਟਰੀ ਵੀ ਕਰਾਤਾ ਮੈਂ, ਮੈਂ ਤਾਂ ਵਕੀਲ ਨਾਲ ਵੀ ਗੱਲ ਕਰ ਲਈ, ਜੇ ਕੋਈ ਛੋਟਾ ਮੋਟਾ ਕੇਸ ਹੋਊਗਾ ਵੀ ਭੁਗਤ ਲਾਂਗੇ, ਕੋਈ ਨਹੀਂ, ਲੱਖ ਦੋ ਲੱਖ ਲੱਗ ਜੂ, ਹਨਾ? ਕਿਉਂ ਸਿਮਰਨ?
ਸਾਨੂੰ ਨਹੀਂ ਫਰਕ ਪੈਣਾ।
ਦੇਖੋ ਵੀਰੇ, ਇੱਕ ਆਮ ਇਨਸਾਨ ਨਾਲ ਇੰਨਾ ਪੰਗਾ ਨਹੀਂ ਲਈਦਾ ਹੁੰਦਾ, ਕਦੇ ਵੀ ਕਿਸੇ ਦੀ ਰੋਜੀ ਰੋਟੀ ਤੇ ਅੱਖ ਨਹੀਂ ਰੱਖੀ ਦੀ ਹੁੰਦੀ। ਚੱਲ ਵੀਰੇ, ਮੈਂ ਤੈਨੂੰ ਪੈਂਤੀ ਲੱਖ ਦੇ ਵੀ ਦਿੰਦਾ, ਤੂੰ ਮੈਨੂੰ ਇਹ ਦੱਸ, ਕੰਮ ਕਰਕੇ ਮਜ਼ਾ ਆ ਰਿਹਾ ਸੀ? ਸਹੀ ਸਹੀ ਦੱਸੀ ਦਿਲੋਂ,
ਨਹੀਂ ਆ ਰਿਹਾ ਸੀ।
ਕਿਉਂ ਪੰਗਾ ਲਿਆ ਫਿਰ?
ਉਹ ਤਾਂ ਮੈਂ ਲਾਲਚ ਆ ਗਿਆ, ਇਹਦੀਆਂ ਗੱਲਾਂ 'ਚ ਆ ਗਿਆ।
ਇਹਦੀਆਂ ਨਹੀਂ ਵੀਰੇ, ਲੋਕਾਂ ਦੀਆਂ। ਇਕੱਲੇ ਇਹਨੇ ਤਾਂ ਕਿਹਾ ਨਹੀਂ ਸੀ, ਘਰਦਿਆਂ ਨੇ ਵੀ ਕਿਹਾ ਹੋਣਾ, ਹੋਰ ਵੀ ਲੋਕਾਂ ਨੇ ਕਿਹਾ ਹੋਣਾ, ਕਾਸਮੈਟਿਕ ਤਾਂ ਫਾਇਦਾ ਹੀ ਬੜਾ, ਦੋ ਕੁ ਦਿਨ ਕੰਮ ਕਰਕੇ ਪਤਾ ਲੱਗ ਜਾਂਦਾ, ਕਦੀ ਪੰਜ ਰੁਪਏ ਬਚਦੇ, ਕਦੀ ਦਸ ਰੁਪਏ ਬਚਦੇ ਆ।
ਨਾਲੇ ਕੋਈ ਵੀ ਕੰਮ ਹੋਵੇ ਦੁਨੀਆ ਦਾ, ਬੋਲ ਬਾਣੀ ਨਾਲ ਚੱਲਦਾ, ਮੂੰਹ ਦੇ ਮਿੱਠੇ ਹੋਣਾ ਪੈਂਦਾ। ਤੇ ਤੁਸੀਂ ਹਜੇ ਵੀ ਨਹੀਂ ਆਈ।
ਬੋਲਣ ਦੀ ਤਾਂ ਅਕਲ ਹੈ ਹੀ ਨਹੀਂ ਇਹਨਾਂ ਨੂੰ।
ਚਲੋ ਬਾਹਲੀਆਂ ਗੱਲਾਂ ਤਾਂ ਮੈਂ ਕਾਹਨੂੰ ਕਰਨੀਆਂ ਨੇ, ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ, ਕਦੇ ਵੀ ਕਿਸੇ ਦੇ ਨਾ ਫੈਮਿਲੀ ਤੇ ਵਾਰ ਨਾ ਕਰੋ ਯਾਰ। ਮੈਂ ਤੁਹਾਡਾ ਕੀ ਵਿਗਾੜਿਆ ਸੀਗਾ? ਤੁਸੀਂ ਜਿਹੜੇ ਮੈਨੂੰ ਰਿਸ਼ਤੇ ਵਾਲੇ ਦੇਖਣ ਆਏ ਸੀ, ਉਹਨਾਂ ਨੂੰ ਕੀ ਕੀ ਨਹੀਂ ਬੋਲਿਆ ਯਾਰ ਤੁਸੀਂ। ਮੈਂ ਤਾਂ ਆਪਣੇ ਘਰਦਿਆਂ ਮੂਹਰੇ ਵੀ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਿਹਾ। ਮੇਰੇ ਘਰ 'ਚ ਜਿੰਨਾ ਕਲੇਸ਼ ਹੋਇਆ ਤੁਹਾਡੇ ਕਰਕੇ ਹੋਇਆ। ਹੂੰ ਰਿਸ਼ਤਾ ਅੱਜ ਨਹੀਂ ਮੇਰਾ ਤਾਂ ਕੱਲ੍ਹ ਹੋ ਵੀ ਜਾਣਾ। ਜਿਹੜਾ ਤੁਹਾਡੇ ਘਾਟੇ ਆ ਨਾ, ਸਾਰੀ ਉਮਰ ਨਹੀਂ ਪੂਰੇ ਹੋਣੇ। ਹਿੰਮਤ ਨਹੀਂ ਬਣੀ ਤੁਹਾਡਾ ਕਿਸੇ ਕੰਮ ਕਰਨ ਨੂੰ। ਪੈਸਾ ਕਮਾਉਣਾ ਇੰਨਾ ਸੌਖਾ ਨਹੀਂ ਹੈਗਾ ਜਿੰਨਾ ਤੁਹਾਨੂੰ ਲੱਗਦਾ। ਲੱਗ ਹੀ ਗਿਆ ਹੋਣਾ ਪਤਾ। ਹੂੰ ਪਤਾ ਨਹੀਂ ਕਿੰਨੀ ਕਿੰਨੀ ਮਿਹਨਤ ਕਰਨੀ ਪੈਂਦੀ ਆ, ਕਿੰਨਾ ਕੁਝ ਦੇਖਣਾ ਪੈਂਦਾ। ਮੈਨੂੰ ਤਾਂ ਇਹ ਹੈਰਾਨੀ ਆ ਤੁਹਾਡੀ ਹਿੰਮਤ ਕਿਵੇਂ ਪੈ ਗਈ ਸੀ ਇੰਨੇ ਪੈਸੇ ਲਾ ਕੇ ਭਰੀ ਭਰਾਈ ਦੁਕਾਨ ਲੈਣ ਦੀ। ਉਹਦੀ ਹਿੰਮਤ ਦੇਖੋ, ਘਰੋਂ ਚੋਰੀ ਕਰ ਲਈ। ਭਰਾਵਾ, ਘਰਦਿਆਂ ਦੀਆਂ ਸਾਰੀਆਂ ਆਸਾਂ ਆਪਣੀ ਔਲਾਦ ਤੇ ਹੁੰਦੀਆਂ ਨੇ। ਜੇ ਅੱਗੋਂ ਔਲਾਦ ਗੰਦੀ ਨਿਕਲੇ ਨਾ, ਜਿਉਂਦੇ ਜੀ ਵਿਚਾਰਿਆਂ ਦਾ ਮਰਨ ਹੋ ਜਾਂਦਾ, ਰੀੜ੍ਹ ਦੀ ਹੱਡੀ ਟੁੱਟ ਜਾਂਦੀ ਆ। ਤੇਰੇ ਘਰਦਿਆਂ ਨੂੰ ਪਤਾ ਵੀ ਨਹੀਂ ਹੋਣਾ ਹਜੇ ਰਜਿਸਟਰੀ ਕਿੱਥੇ ਪਈ ਆ, ਕਿੱਥੇ ਜਾਓਗੇ? ਕਿਰਾਇਆਂ ਤੇ ਧੱਕੇ ਖਾਣੇ ਔਖੇ ਆ, ਪਤਾ ਕਿੰਨੇ ਆ? ਨਾਲੇ ਤੇਰੇ ਕੋਲ ਤਾਂ ਕੋਈ ਗੁਣ ਵੀ ਨਹੀਂ ਹੈਗਾ, ਤੂੰ ਕੋਈ ਪੈਸਾ ਜੋੜ ਲੇਗਾ ਤੇ ਘਰਦਿਆਂ ਨੂੰ ਖੁਸ਼ ਰੱਖ ਸਕੇਗਾ। ਉਹਨਾਂ ਨੂੰ ਪੁੱਛ ਕੇ ਦੇਖ ਜਿਨ੍ਹਾਂ ਨੂੰ ਕੁਝ ਵੀ ਨਹੀਂ ਮਿਲਿਆ, ਸੜਕਾਂ ਤੇ ਧੱਕੇ ਖਾਂਦੇ ਪਏ ਨੇ। ਸ਼ੁਕਰ ਨਹੀਂ ਕਰਦੇ ਰੱਬ ਨੇ ਛੱਤ ਦਿੱਤੀ ਹੋਈ ਆ, ਉਹ ਵੀ ਤੂੰ ਵੇਚਣ ਤੇ ਆ ਗਿਆ ਸੀ। ਜਾਂ ਕਰ ਲੈ ਜੀ ਕਰਨਾ, ਕੀ ਕਰ ਲੇਗਾ ਦੱਸ, ਕੀ ਵਿਗਾੜ ਲੇਗਾ ਮੇਰਾ ਹੁਣ ਤੂੰ? ਨਾਲੇ ਇੱਕ ਸਬਕ ਸਿੱਖ ਲਿਆ, ਕਦੇ ਵੀ ਲੋਕਾਂ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ। ਜੋ ਆਪ ਆਪ ਨੂੰ ਸਹੀ ਲੱਗੇ, ਪਤਾ ਹੋਵੇ ਕਿ ਅਸੀਂ ਸਹੀ ਕੰਮ ਕਰ ਰਹੇ ਹਾਂ, ਉਹ ਕਰਨਾ ਚਾਹੀਦਾ ਹੁੰਦਾ। ਜ਼ਿੰਦਗੀ ਦੇ ਵਿੱਚ ਫੈਸਲੇ ਹਮੇਸ਼ਾ ਆਪਣੇ ਆਪ ਲੈਣੇ ਚਾਹੀਦੇ ਆ, ਚਾਹੀਦਾ। ਗੁਰੂ ਸਾਹਿਬ ਅੰਗ ਸੰਗ ਹੋਣ ਨਾ ਤਾਂ ਫੈਸਲੇ ਲੈਣੇ ਚਾਹੀਦੇ ਆ। ਮੂੰਹ ਚੱਕ ਕੇ ਐਵੇਂ ਨਹੀਂ ਕੁਛ ਨਾ ਕੁਛ ਲੈ ਲਈਏ, ਕੁਛ ਵੇਚ ਲਈਏ। ਧੰਨ ਨੇ ਉਹ ਕੁੜੀਆਂ ਜਿਹੜੀਆਂ ਤੁਹਾਡਾ ਆਹ ਬਿਹੇਵੀਅਰ ਸਹਿੰਦੀਆਂ ਰਹੀਆਂ। ਹੁਣ ਕੀ ਕਰੋਗੇ ਦੱਸੋ? ਤੁਸੀਂ ਇੰਨੀ ਬੁਰੀ ਤਰ੍ਹਾਂ ਫਸੇ ਹੋ ਨਾ, ਤੁਹਾਡੇ ਕੋਲ ਇੱਕ ਵੀ ਹੱਲ ਨਹੀਂ ਹੈਗਾ। ਕੀ ਕਰੋਗੇ ਦੱਸ? ਮੇਰੇ ਤੇ ਕੇਸ ਕਰੋਗੇ ਜਾਂ ਉੱਤੇ ਕੇਸ ਕਰੋਗੇ? ਤੁਹਾਨੂੰ ਤਾਂ ਉਹਨਾਂ ਨਾਮ ਵੀ ਨਹੀਂ ਪਤਾ ਹੋਣਾ ਜਿਹਦੇ ਤੇ ਤੁਸੀਂ ਕੇਸ ਕਰੋਗੇ। ਦੱਸੋ ਕੀ ਨਾਮ ਆ, ਪਤਾ ਕੁਛ? ਹੂੰ ਉਹ ਤਾਂ ਵਿਚਾਰੀ ਕਦੇ ਦੁਬਈ ਗਈ ਵੀ ਨਹੀਂ।
ਜੇ ਤੁਸੀਂ ਐਡੇ ਐਡੇ ਪਲਾਨ ਬਣਾ ਸਕਦੇ ਹੋ, ਮੈਂ ਵੀ ਛੋਟਾ ਜਿਹਾ ਹੀ ਪਲਾਨ ਬਣਾਇਆ ਸੀ, ਬਾਹਲਾ ਵੱਡਾ ਤਾਂ ਨਹੀਂ ਸੀਗਾ। ਕਿਉਂ ਸਿਮਰਨ, ਵਧੀਆ ਸੀ ਨਾ ਪਲਾਨ?
ਹਾਂਜੀ ਵੀਰੇ। ਹਾਂਜੀ।
ਦੇਖੋ ਵੀਰੇ, ਜੇ ਤੁਸੀਂ ਕਿਸੇ ਆਮ ਇਨਸਾਨ ਨਾਲ ਪੰਗਾ ਲੈ ਰਹੇ ਹੋ ਨਾ, ਤਾਂ ਉਹਨੂੰ ਇੰਨਾ ਵੀ ਆਮ ਨਾ ਸਮਝੋ ਕਿ ਤੁਸੀਂ ਉਹਨੂੰ ਲੁੱਟ ਕੇ ਖਾ ਜਾਓਗੇ। ਹੂੰ ਜ਼ਿੰਦਗੀ ਹਮੇਸ਼ਾ ਤੁਹਾਨੂੰ ਸਬਕ ਸਿਖਾਉਂਦੀ ਆ, ਪਰ ਆਪਾਂ ਸਿੱਖਣ ਦੀ ਬਜਾਏ ਨਾ ਜ਼ਿੰਦਗੀ ਦਾ ਮਜ਼ਾਕ ਬਣਾ ਦਿੰਦੇ ਹਾਂ। ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਈਆ ਸਾਰੀ ਸਾਰੀ ਉਮਰ ਨਹੀਂ ਇਕੱਠਾ ਹੁੰਦਾ ਕਈਆਂ ਕੋਲੇ, ਫਿਰ ਤੁਸੀਂ ਬਰਬਾਦ ਕਰਨ ਤੇ ਤੁਲੇ ਹੋਏ ਸੀ। ਉਹਨੇ ਤਾਂ ਮੇਰੀ ਲੁੱਟ ਖੋਹ ਵੀ ਕਰਾਤੀ ਸੀ। ਕੀ ਮਿਲਿਆ ਬਾਈ? ਛਿੱਤਰ ਖਾ ਕੇ ਹੀ ਆਇਆ ਨਾ। ਗੁਰੂ ਸਾਹਿਬ ਦੇ ਸਿਧਾਂਤ ਨੇ, ਜੇ ਕਿਸੇ ਦਾ ਮਾੜਾ ਕਰੋਗੇ ਤਾਂ ਤੁਹਾਡੇ ਨਾਲ ਮਾੜਾ ਹੋਊਗਾ। ਜਿਹਾ ਬੀਜੋਗੇ ਸੋਈ ਵੱਢੋਗੇ। ਹੂੰ ਨਾਲੇ ਦਸ ਗੁਣਾ ਹੋ ਕੇ ਮਿਲਦਾ। ਇਹੀ ਜੇ ਤੁਸੀਂ ਕਿਸੇ ਦਾ ਭਲਾ ਕੀਤਾ ਹੁੰਦਾ ਨਾ, ਤੇ ਸ਼ਾਇਦ ਤੁਹਾਨੂੰ ਇਹ ਦਿਨ ਦੇਖਣੇ ਨਾ ਪੈਂਦੇ। ਕੀ ਚਾਹੁੰਦੇ ਹੋ ਹੁਣ ਮੈਂ ਕੀ ਕਰਾਂ ਦੱਸੋ? ਚਾਹ ਪਾਣੀ ਪਿਲਾਵਾਂ? ਹੂੰ ਕਿ ਇੱਦਾਂ ਹੀ ਜਾਣਾ? ਭਾਜੀ ਤੁਹਾਡੇ ਪੈਸੇ ਪਏ ਆ, ਜੇ ਲੈ ਕੇ ਜਾਣੇ ਲੈ ਜਾਓ, ਨਹੀਂ ਤਾਂ ਫਿਰ ਕਰ ਲਿਓ ਜੋ ਕਰਨਾ।
ਨਹੀਂ ਵੀਰੇ, ਮੈਂ ਅੱਜ ਤੋਂ ਬਾਅਦ ਨਾ ਇਹਦੀਆਂ ਗੱਲਾਂ ਤੇ ਨਾ ਹੀ ਲੋਕਾਂ ਦੀਆਂ ਗੱਲਾਂ 'ਚ ਆਊਂਗਾ। ਜੋ ਤੁਸੀਂ ਸਾਨੂੰ ਅੱਜ ਸਬਕ ਸਿਖਾਇਆ ਵਾ, ਸਾਨੂੰ ਹੁਣ ਪਤਾ ਲੱਗ ਗਿਆ ਵਾ ਕਿ ਜਿਹੜਾ ਕੰਮ ਸਾਨੂੰ ਆਉਂਦਾ ਅਸੀਂ ਉਹੀ ਕਰੀਏ। ਤੇ ਲੋਕਾਂ
ਸਭ ਤੋਂ ਵੱਡੀ ਚੀਜ਼, ਕਿਸੇ ਦੀ ਰੋਟੀ ਤੇ ਅੱਖ ਨਹੀਂ ਰੱਖਣੀ ਚਾਹੀਦੀ। ਹੂੰ ਸਾਰੀ ਉਮਰ ਤਾਂ ਇਦਾਂ ਹੀ ਖਰਾਬ ਹੋ ਜਾਂਦੀ ਹੈ। ਲੋਕ ਕੀ ਕਹਿਣਗੇ, ਲੋਕ ਆਹ ਕਹਿਣਗੇ, ਲੋਕ ਉਹ ਕਹਿਣਗੇ, ਚਾਰ ਲੋਕ ਕੀ ਕਹਿਣਗੇ, ਚਾਰ ਬੰਦੇ ਕੀ ਕਹਿਣਗੇ, ਇਹੀ ਸੋਚਦੇ ਆ ਨਾ। ਉਹੀ ਚਾਰ ਬੰਦਿਆਂ ਨੇ ਨਾ ਛੱਡ ਕੇ ਆਉਣਾ ਐਂਡ ਤੇ, ਪਤਾ? ਉਸ ਤੋਂ ਬਾਅਦ ਨਾ ਉਹਨਾਂ ਨੇ ਕੰਪਲੇਂਟ ਕਰਨੀ ਹੈ ਕਿ ਰੋਟੀ ਠੰਡੀ ਹੈ। ਸਮਝ ਲੱਗੀ ਕਿ ਦੁਬਾਰਾ ਸਮਝਾਵਾਂ?
ਨਹੀਂ ਲੱਗ ਗਈ ਵੀਰੇ ਸਮਝ।
ਲੋਕ ਸਿਰਫ ਗੱਲਾਂ ਕਰਨ ਲਈ ਬਣੇ ਆ, ਤੇ ਤੁਹਾਡੇ ਘਰੇ ਰਾਸ਼ਨ ਕਿਸੇ ਨੇ ਨਹੀਂ ਪਾ ਕੇ ਜਾਣਾ। ਸਮਝੋ, ਆਪਣੀ ਰੋਜੀ ਰੋਟੀ ਆਪ ਕਮਾਉਣੀ ਪੈਣੀ ਹੈ। ਗੁਰੂ ਸਾਹਿਬ ਦੇ ਸਿਧਾਂਤ ਨੇ, ਕਿਰਤ ਕਰੋ, ਕਿਰਤ ਨਹੀਂ ਛੱਡਣੀ। ਲੋਕਾਂ ਨਾਲ ਧੋਖਾਧੜੀ ਕਰਕੇ ਜ਼ਿਆਦਾ ਦੇਰ ਨਹੀਂ ਰੋਟੀਆਂ ਖਾਧੀਆਂ ਜਾਂਦੀਆਂ, ਚੈਨ ਦੀ ਨੀਂਦ ਨਹੀਂ ਆਉਂਦੀ ਵੀਰੇ। ਹਰ ਵੇਲੇ ਦਿਮਾਗ ਇੱਦਾਂ ਹੀ ਸੋਚਦਾ ਰਹਿੰਦਾ, ਆਹ ਵੀ ਖਾ ਲਈ, ਉਹ ਵੀ ਖਾ ਲਈ, ਉਹ ਵੀ ਖਾ ਲਈ, ਖਾਧਾ ਨਹੀਂ ਜਾਂਦਾ, ਫਿਰ ਪਚਦਾ ਨਹੀਂ ਹੁੰਦਾ। ਹੂੰ
ਵੀਰੇ, ਇਹਨੂੰ ਤਾਂ ਇਹਦੇ ਪੈਸੇ ਮਿਲ ਗਏ, ਪਰ ਮੇਰੇ ਘਰ ਦੀ ਰਜਿਸਟਰੀ।
ਉਹ ਵੀ ਦੇ ਦਾਂਗੇ, ਮੇਰੇ ਕੋਲ ਹੀ ਪਈ ਆ, ਮੈਂ ਕਿਹੜਾ ਵੇਚਤਾ। ਵੇਚ ਸਕਦਾ ਮੈਂ ਜੇ ਕਹੇ ਤਾਂ, ਵਧੀਆ ਰੇਟ ਦਵਾ ਦੂੰਗਾ। ਪੱਚੀ ਕੁ ਲੱਖ ਤਾਂ ਮਿਲ ਹੀ ਜਾਊ ਉਹਦਾ।
ਨਹੀਂ ਵੀਰੇ, ਮੈਂ ਆਪਣੇ ਉਸੇ ਘਰ 'ਚ ਖੁਸ਼ ਹਾਂ ਜੀ।
ਖੁਸ਼ ਆ?
ਹਾਂਜੀ।
ਘਰੇ ਰਹੋ, ਕੋਈ ਨਹੀਂ, ਕਿਰਾਇਆ ਵੀ ਦਿੰਦੇ ਰਹੋ, ਕੰਮ ਕਰੋ ਮੇਰੇ ਕੋਲੇ। ਬਾਹਲਾ ਕੰਮ ਨਹੀਂ ਇਹਨੂੰ ਔਖਾ ਦਿੰਦੇ ਹਨਾ, ਇਹਨੂੰ ਐਂ ਕਰਦੇ ਆ, ਲੁਧਿਆਣੇ ਦਾ ਚੌੜਾ ਬਾਜ਼ਾਰ ਪਤਾ? ਪਤਾ? ਉੱਥੇ ਬਾਹਰ ਨਾ ਆਵਾਜ਼ਾਂ ਮਾਰਦੇ ਹੁੰਦੇ ਆ, ਆ ਜਾਓ ਵੀਰ ਜੀ, ਆ ਜਾਓ ਭੈਣ ਜੀ। ਪਤਾ ਕੀ ਆ, ਗਾਹਕ ਬਹੁਤ ਖਰਾਬ ਕੀਤੇ, ਹੁਣ ਤੁਸੀਂ ਗਾਹਕ ਬੁਲਾਣੇ ਆ। ਫਿਰ ਜਦੋਂ ਮੇਰਾ ਮਨ ਕਰੂਗਾ ਤੇਰੀ ਤਨਖਾਹ ਵੀ ਵਧਾ ਦਿਆ ਕਰਾਂਗੇ। ਰਜਿਸਟਰੀ ਮੇਰੇ ਕੋਲੇ ਪਈ ਆ, ਕਿਤੇ ਨਹੀਂ ਜਾਣ ਦਿੰਦਾ ਮੈਂ, ਜੇ ਹੁਣੇ ਤੋਂ ਕੰਮ ਲੱਗ ਜਾਏਗਾ ਤਾਂ। ਸੁਣਦਾ ਨਹੀਂ? ਬਾਹਰ ਖੜੋ, ਆਵਾਜ਼ਾਂ ਮਾਰੋ ਗਾਹਕਾਂ ਨੂੰ, ਗਾਹਕ ਲੈ ਕੇ ਆਓ ਜਿਹੜੇ ਖਰਾਬ ਕੀਤੇ ਆ। ਤੇ ਭਾਈ ਸਾਹਿਬ ਤੁਹਾਡੇ ਪੈਸੇ ਆ ਗਏ, ਜੇ ਲੈਣੇ ਆ ਠੀਕ ਆ, ਨਹੀਂ ਤਾਂ ਰੱਖ ਦੋ।
ਨਹੀਂ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉਹ ਭਰਾਵਾ ਖੜਨਾ ਨਹੀਂ, ਤੈਨੂੰ ਚੌਂਕੀਦਾਰ ਨਹੀਂ ਰੱਖਿਆ, ਆਵਾਜ਼ਾਂ ਮਾਰ, ਗਾਹਕ ਨਹੀਂ ਆਇਆ ਸਵੇਰ ਦਾ ਕੋਈ।
ਠੀਕ। ਆ ਜਾਓ ਵੀਰੇ, ਸਮਾਨ ਲੈ ਜਾਓ। ਬਾਈ, ਬਹੁਤ ਵਧੀਆ ਕਾਸਮੈਟਿਕ ਦਾ ਸਮਾਨ ਮਿਲਦਾ, ਆ ਜਾਓ। ਮੈਡਮ, ਕਾਸਮੈਟਿਕ ਦਾ ਸਮਾਨ ਲੈ ਜਾਓ ਸਾਡੇ ਕੋਲੋਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹੋਪ ਤੁਹਾਨੂੰ ਇਹ ਸੀਰੀਜ਼ ਪਸੰਦ ਆਈ ਹੋਊਗੀ। ਅਸੀਂ ਬਹੁਤ ਵੇਟ ਕਰਾਇਆ ਤੁਹਾਨੂੰ ਹਨਾ ਕਿ ਐਪੀਸੋਡ ਨਹੀਂ ਪਾ ਰਹੇ ਸੀ, ਪਰ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਵੀ ਬਹੁਤ ਬਿਜ਼ੀ ਹੋ ਜਾਂਦੇ ਸੀਗੇ, ਕਿਉਂਕਿ ਬਿਜ਼ਨਸ ਵੀ ਕਰਨੇ ਨੇ, ਦੋ ਦੋ ਸ਼ਾਪਸ ਨੇ ਹਨਾ, ਇਹ ਬਾਬਾ ਜੀ ਨੇ ਸਾਂਭੀ ਹੋਈ ਆ, ਉੱਧਰ ਵੀ ਜਾਣਾ ਪੈਂਦਾ ਸੀਗਾ, ਕਦੇ ਮੈਡਮ ਬਿਮਾਰ, ਕਦੇ ਆਹ ਮੈਡਮ ਬਿਮਾਰ, ਕਦੇ ਆਹ ਮੈਡਮ ਬਿਮਾਰ, ਕਦੇ ਆਹ ਸਰ ਬਿਮਾਰ ਹਨਾ। ਬਟ ਅੱਜ ਤੱਕ ਦੀ ਸਭ ਤੋਂ ਬੈਸਟ ਜਿਹੜੀ ਸਾਡੀ ਸੀਰੀਜ਼ ਸੀਗੀ ਉਹ ਸੀਗੀ ਲੋਕ ਕੀ ਕਹਿਣਗੇ।
ਕਹਿਣਗੇ।
ਠੀਕ ਹੈ ਜੀ, ਅੱਜ ਕਮੀ ਮਹਿਸੂਸ ਹੋ ਰਹੀ ਹੈ ਕਿ ਸਨੀ ਉਹ ਵਾਲੇ ਸ਼ੋਰੂਮ ਤੇ ਰਹਿ ਗਿਆ।
ਐਵੇਂ ਕਿਵੇਂ ਰਹਿ ਗਿਆ ਭਾਈ ਦੱਸੋ? ਇਹ ਮੈਂ ਤੁਹਾਡੇ ਮਗਰ ਮਗਰ ਇੱਧਰ ਆ ਗਿਆ ਵਾਂ। ਪਰ ਚੰਗੇ ਬੰਦੇ ਹੋ ਤੁਸੀਂ ਯਾਰ, ਮੈਨੂੰ ਤਾਂ ਛੱਡ ਕੇ ਆ ਗਏ ਸੀਗੇ।
ਅੱਛਾ ਚਲੋ, ਸੌਰੀ ਸੌਰੀ, ਅੱਗੇ ਤੋਂ ਨਹੀਂ ਕਰਦੇ ਇੱਦਾਂ। ਹਾਂ, ਸਭ ਤੋਂ ਪਹਿਲੀ ਗੱਲ, ਅਠਾਈ ਐਪੀਸੋਡ ਹੋ ਗਏ ਨੇ, ਸਾਰਿਆਂ ਨੂੰ ਬਹੁਤ ਸਾਰਾ ਪਿਆਰ ਮਿਲਿਆ। ਠੀਕ ਹੈ ਜੀ, ਜਿਹਦਾ ਜਿਹਦਾ ਨੈਗੇਟਿਵ ਸੀਗਾ ਉਹ ਨੈਗੇਟਿਵ ਵੀ ਬਹੁਤ ਵਧੀਆ ਕੀਤਾ, thank you sorry team ਨੂੰ ਹੈ। ਜਿਹਦਾ ਜਿਹਦਾ ਪੋਜ਼ਿਟਿਵ ਸੀਗਾ ਪੋਜ਼ਿਟਿਵ ਵੀ ਬਹੁਤ ਸੋਹਣਾ ਕੀਤਾ। ਬਟ ਸਾਨੂੰ ਕਮੀ ਇਹ ਮਹਿਸੂਸ ਹੁੰਦੀ ਹੈ ਕਿ ਤੁਸੀਂ ਜਿਹੜੇ YouTube ਤੇ ਦੇਖ ਰਹੇ ਹੋ ਹਨਾ, YouTube ਵਾਲੇ ਵਿਊ ਬਹੁਤ ਘੱਟ ਆਉਂਦੇ ਸਾਨੂੰ, ਮਿਹਨਤ ਵੀ ਲੱਗਦੀ ਆ, ਖਰਚੇ ਵੀ ਬਹੁਤ ਹੁੰਦੇ ਨੇ। YouTube ਤੇ ਸਾਨੂੰ ਥੋੜ੍ਹੇ ਜਿਹੇ ਵਿਊਅਰ ਜ਼ਿਆਦਾ ਚਾਹੀਦੇ ਨੇ। ਜਿਹੜੇ ਜਿਹੜੇ Facebook ਤੇ ਵੀਡੀਓ ਦੇਖ ਰਹੇ ਨੇ, ਤੁਹਾਨੂੰ ਰਿਕੁਐਸਟ ਹੈ, ਸਾਡਾ ਚੈਨਲ ਹੈਗਾ Surinder Singh Page, ਤੁਸੀਂ ਜਾ ਕੇ ਉਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜਿਹੜਾ ਬੰਦਾ ਸਬਸਕ੍ਰਾਈਬ ਕਰਕੇ ਮੇਰੇ ਪੇਜ ਦੇ ਉੱਤੇ ਨੰਬਰ ਦਿੱਤਾ ਹੋਇਆ ਅਠੱਤਰ ਇੱਕ ਸੌ ਉਣੰਜਾ ਅਠਾਹਠ ਅੱਠ ਸੌ ਨੱਬੇ ਤੇ ਸਕਰੀਨਸ਼ਾਟ ਭੇਜਦਾ ਹੈ, ਠੀਕ ਹੈ। ਕੋਸ਼ਿਸ਼ ਕਰਾਂਗੇ ਸਾਰੀਆਂ ਸਟੋਰੀਆਂ ਪਾਈਏ ਅਸੀਂ ਪੇਜ ਦੇ ਉੱਤੇ, ਕਿਹੜੇ ਕਿਹੜੇ ਬੰਦੇ ਨੇ ਸਾਨੂੰ ਸਬਸਕ੍ਰਾਈਬ ਕੀਤਾ, ਠੀਕ ਹੈ।
ਨਾਲੇ ਸਬਸਕ੍ਰਾਈਬ ਕਰਕੇ ਨਾ ਨਾਲ ਘੰਟੀ ਵਾਲਾ ਬਟਨ ਹੁੰਦਾ, ਉਹ ਨੱਪ- ਨੱਪਣਾ ਜ਼ਰੂਰ ਆ ਤੁਸੀਂ।
ਹਾਂ, ਨੱਪਣਾ ਜੀ, ਨੱਪਣਾ, ਹਾਂ ਬਿਲਕੁਲ ਨੱਪਣਾ।
ਹਾਂਜੀ, ਉਹਦੇ ਨਾਲ ਸਾਡੀ ਵੀਡੀਓ ਦੀ ਨੋਟੀਫਿਕੇਸ਼ਨ ਆਊਗੀ ਤੁਹਾਡੇ ਕੋਲੇ ਪਹਿਲੇ ਨੰਬਰ ਤੇ।
ਹਾਂ, ਅਸੀਂ ਅਗਲੀਆਂ ਵੀਡੀਓਜ਼ ਜਿਹੜੀਆਂ ਨੇ ਕੋਸ਼ਿਸ਼ ਕਰਾਂਗੇ ਵੱਡੀ ਐਲ ਈ ਡੀ ਤੇ ਵਧੀਆ ਦੇਖੀਆਂ ਜਾਣ। ਆ ਜਾਓ ਬਾਬਾ ਜੀ, ਆ ਜਾਓ, ਆ ਜਾਓ, ਆ ਜਾਓ।
ਭਾਈ ਲੋਕ ਕੀ ਕਹਿਣਗੇ? ਮੈਂ ਫੇਰ ਆ ਗਿਆ ਦੁਕਾਨ ਤੇ।
ਤੀਹ ਲੱਖ ਕਿੱਥੇ ਆ ਜਿਹੜਾ ਲੈ ਕੇ ਗਏ ਹੋ?
ਕਿਹੜਾ ਤੀਹ ਲੱਖ? ਤੂੰ ਪੰਦਰਾਂ ਲੱਖ ਮੇਰਾ ਮੋੜ।
ਗੈਪ ਕਰਕੇ ਪੈਸੇ ਹਨਾ।
ਉਹ ਤਾਂ ਲਾਡੀ ਦਊਗਾ
ਲੋਕਾਂ ਨੇ ਤਾਂ ਕਹਿਣਾ ਹੀ ਆ।
ਅਗਲੀਆਂ ਵੀਡੀਓ ਸਾਡੀਆਂ ਲੈਂਡਸਕੇਪ ਆਣਗੀਆਂ, ਮਤਲਬ ਕਿਹੜੀ ਕਿਹੜੇ ਹੋਰੀਜ਼ੋਨਟਲ ਕਹਿੰਦੇ ਹੁੰਦਾ ਉਹ, YouTube ਤੇ
ਐਦਾਂ।
ਲੈਂਡਸਕੇਪ।
ਦੇਖ ਸਕਦੇ ਹੋ ਤੁਸੀਂ। YouTube channel ਦਾ ਨਾਮ ਹੈਗਾ Surinder Singh Page, ਇੱਕ ਲੱਖ ਤੇਰਾਂ ਹਜ਼ਾਰ ਸਬਸਕ੍ਰਾਈਬਰ ਨੇ, ਠੀਕ ਹੈ।
Singh Page.
ਤੇ ਮੇਰੇ ਕੋਲ ਨਹੀਂ ਹੈਗੀ ਲਾਡੀ ਦੀ ਜਿਹੜੀ ਉਹ ਰਜਿਸਟਰੀ ਆ, ਮੇਰੇ ਕੋਲ ਨਹੀਂ ਹੈਗੀ, ਮੈਂ ਮੁੱਕਰ ਗਿਆ।
ਆਜੋ ਵੀਰ ਜੀ, ਆਜੋ, ਜਲਦੀ ਆਜੋ। ਓ ਯਾਰ ਫੇਰ ਚਲੇ ਗਏ ਗਾਹਕ। ਯਾਰ ਗਾਹਕ ਲੈ ਕੇ ਲੈ ਕੇ ਆਉਣੇ ਨਾ ਬੜੇ ਔਖੇ ਨੇ।
ਆਇਆ ਨਹੀਂ ਗਾ। ਹਾਂ, ਇਹਦੇ ਵਿੱਚ ਵੀ ਇੱਕ ਮੈਸੇਜ ਹੈ, ਜਿਹਦਾ ਕੰਮ ਸੈੱਟ ਹੁੰਦਾ ਨਾ, ਗਾਹਕ ਆ ਰਿਹਾ, ਰੱਬ ਦਾ ਸ਼ੁਕਰ ਕਰਿਆ ਕਰੋ।
ਹਾਂ।
ਇੱਕ ਵਾਰੀ ਜੇ ਗਾਹਕ ਖਰਾਬ ਹੋ ਜਾਏ ਦੁਬਾਰਾ ਨਹੀਂ ਆਉਂਦੇ ਵੀਰੇ। ਬਹੁਤ ਕੋਸ਼ਿਸ਼ਾਂ ਕਰਦੇ, ਐਵੇਂ ਨਹੀਂ ਲੋਕੀ ਪ੍ਰਮੋਸ਼ਨਾਂ ਕਰਾ ਰਹੇ ਆ, ਅੱਛਾ, ਅਸੀਂ ਪ੍ਰਮੋਸ਼ਨ ਵੀ ਕਰਦੇ ਹਾਂ, ਨੰਬਰ ਦਿੱਤਾ ਹੋਇਆ, ਲੋਕੀ ਪ੍ਰਮੋਸ਼ਨਾਂ ਕਰਾ ਰਹੇ ਆ, ਹਨਾ। ਗਾਹਕ ਨਾਲ ਮਿੱਠਾ ਨਹੀਂ ਬੋਲਦੇ। ਜਿਹੜੇ ਦੁਕਾਨਦਾਰ ਨੇ ਇਹ ਚੀਜ਼ ਨੂੰ ਬਖੂਬੀ ਸਮਝ ਸਕਦੇ ਨੇ, ਜੋ ਪੁਰਾਣੇ ਦੁਕਾਨਦਾਰ ਨੇ। ਜਦੋਂ ਤੱਕ ਤੁਸੀਂ ਆਪਣੇ ਗਾਹਕ ਨਾਲ ਵਧੀਆ ਸੁਭਾਅ ਨਾਲ ਗੱਲ ਕਰਦੇ ਹੋ ਤਾਂ ਹੀ ਤੁਹਾਡੇ ਕੋਲ ਆਉਂਦਾ। ਕਈ ਵਾਰੀ ਬੰਦਾ ਸਮਾਨ ਲੈਣ ਘੱਟ, ਤੁਹਾਡਾ ਹਾਲ ਚਾਲ ਪੁੱਛਣ ਜਾਂ ਆਪਣਾ ਹਾਲ ਚਾਲ ਦੱਸਣ ਜ਼ਿਆਦਾ ਆਉਂਦਾ, ਠੀਕ ਆ। ਪਹਿਲਾਂ ਪਿੰਡਾਂ ਦੇ ਵਿੱਚ ਇੱਕ ਇੱਕ ਸ਼ਾਪ ਹੁੰਦੀ ਸੀ ਤੇ ਸਾਰਾ ਪਿੰਡ ਉੱਥੇ ਹੀ ਸਮਾਨ ਲੈਂਦਾ ਸੀ।
ਕੈਮਰਾ ਬੰਦ ਨਾ ਕਰੋ, ਹਾਲ ਚਾਲ ਪੁੱਛਣ ਇੱਕ ਹੋਰ ਭਾਈ ਆ ਰਹੇ ਨੇ, ਤੁਹਾਨੂੰ ਮਿਲਾਉਂਦੇ ਉਹਨਾਂ ਨਾਲ।
ਭਾਜੀ ਵੀਡੀਓ ਬਣਦੀ ਵੀ ਇੱਕ ਮਿੰਟ ਹੈ।
ਆ ਜਾਓ, ਆ ਜਾਓ ਭਾਈ, ਅੱਗੇ ਆ ਜਾਓ।
ਤੇ ਅਸੀਂ ਇਸ ਜਿਹੜੀ ਸੀਰੀਜ਼ ਦੇ ਵਿੱਚ ਤਿੰਨ ਮੈਸੇਜ ਦੇਣੇ ਸੀ, ਈਵਨ ਸੱਤ ਅੱਠ ਮੈਸੇਜ ਦੇ ਹੋ ਗਏ। ਇੱਕ ਤਾਂ ਇਹ ਸੀਗਾ ਕਿ ਲੋਕਾਂ ਦੀ ਗੱਲਾਂ 'ਚ ਨਹੀਂ ਆਈਦਾ, ਦੂਜਾ ਕਿ ਅਸੀਂ ਰੋਜੀ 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 ਰੋਟੀ ਤੇ ਅੱਖ ਨਹੀਂ ਰੱਖੀ ਦੀ, ਤੀਜਾ ਇਹ ਸੀਗਾ ਭਾਨੀ ਨਹੀਂ ਮਾਰੀ ਦੀ ਹੁੰਦੀ, ਠੀਕ ਹੈ। ਇਹਨਾਂ ਨੇ ਮਾਰੀ ਸੀ ਨਾ ਭਾਨੀ, ਕੋਈ ਨਹੀਂ, ਰਿਸ਼ਤਾ ਹੋ ਜਾਊਗਾ, ਹੋ ਜਾਊਗਾ ਨਾ।
ਹੋ ਜੂਗਾ, ਹੋ ਜੂਗਾ।
ਹੋ ਜਾਣਾ, ਹੋ ਜਾਣਾ, ਹੋ ਜਾਣਾ ਰਿਸ਼ਤਾ ਹੋ ਜਾਣਾ। ਸਭ ਤੋਂ ਵੱਧ ਭੰਗੜੇ ਅਸੀਂ ਪਾਵਾਂਗੇ।
ਤੈਨੂੰ ਬੁਲਾਣਾ ਹੀ ਨਹੀਂ ਮੈਂ।
ਪੈਸੇ ਉਡਾਣੇ, ਪੈਸਾ ਪੈਸਾ ਕਰ ਲੈਣਾ ਦੇਖੀ।
ਚੌਥਾ ਮੈਸੇਜ ਇਹ ਸੀਗਾ, ਪੈਸਾ ਜਿਹੜਾ ਪ੍ਰਧਾਨ ਬਣ ਗਿਆ ਹੋਇਆ, ਕੋਈ ਰਿਸ਼ਤਾ ਨਹੀਂ ਦੇਖਦਾ ਉਹ, ਭਾਵੇਂ ਉਹ ਪਿਓ ਪੁੱਤ ਦਾ ਹੋਵੇ, ਭਾਬੀ ਦਿਓਰ ਦਾ ਹੋਵੇ, ਹਨਾ। ਇਹ ਵੀ ਮੈਸੇਜ ਸੀਗਾ, ਬਟ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਸਮਾਜ ਦੇ ਵਿੱਚ। ਇੱਕ ਹੋਰ ਮੈਸੇਜ ਦਿੱਤਾ ਸੀ ਯਾਰ ਆਪਾਂ, ਕਿਹੜਾ ਮੈਸੇਜ ਸੀਗਾ ਕਿ ਹਾਂ ਡਬਲ ਚੋਰੀ।
ਹੂੰ
ਇੱਕ ਤਾਂ ਭਾਈ ਸਾਹਿਬ ਨੇ ਬਿਜ਼ਨਸ ਸ਼ੁਰੂ ਕੀਤਾ, ਉੱਤੋਂ ਮੇਰੀ ਲੁੱਟ ਖੋਹ ਵੀ ਕਰਾ ਰਹੇ ਸੀ। ਉਹ ਤਾਂ ਲੁੱਟ ਖੋਹ ਵਾਲਾ ਬੰਦਾ ਸਾਡਾ ਆਪਣਾ ਸੀਗਾ, ਤਾਂ ਨਹੀਂ ਹੋਈ, ਨਹੀਂ ਤਾਂ ਗਿਆ ਸੀ ਕੰਮ ਤੋਂ।
ਉਹ ਬੰਦਾ ਕੱਚਾ ਸੀਗਾ ਜੀ।
ਕਦੇ ਵੀ ਕਦੇ ਵੀ ਕੋਈ ਵੀ ਕੰਮ ਸ਼ੁਰੂ ਕਰਨਾ ਜਾਂ ਕੋਈ ਵੀ ਇਨਵੈਸਟਮੈਂਟ ਕਰਨੀ ਆ, ਘਰਦਿਆਂ ਤੋਂ ਚੋਰੀ ਨਾ ਕਰੋ, ਠੀਕ ਹੈ। ਘਰਦਿਆਂ ਨੂੰ ਦੱਸ ਕੇ ਕਰੋ। ਤੁਹਾਡੀ ਇੱਕ ਗਲਤੀ ਤੁਹਾਡੇ ਪਰਿਵਾਰ ਨੂੰ ਐਡੇ ਵੱਡੇ ਸੰਕਟ 'ਚ ਪਾ ਸਕਦੀ ਹੈ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ, ਠੀਕ ਹੈ। ਨਾਲੇ ਇੱਕ ਹੋਰ ਚੀਜ਼, ਇੱਥੇ ਰਹਿ ਕੇ ਕਮਾਈ ਕਰੋ, ਬਾਹਰ ਜਾ ਕੇ ਕੋਈ ਫਾਇਦਾ ਨਹੀਂ, ਪਰਿਵਾਰ ਤੋਂ ਦੂਰ ਰਹਿ ਕੇ ਕੋਈ ਫਾਇਦਾ ਨਹੀਂ, ਠੀਕ ਹੈ। ਛੋਟਾ ਮੋਟਾ ਕੰਮ ਖੋਲ੍ਹੋ। ਹਾਂ, ਜੇ ਲੁਧਿਆਣੇ ਦੇ ਵਿੱਚ ਕੋਈ ਵੀ ਕਾਰਟ ਵਗੈਰਾ ਲਾ ਰਿਹਾ ਤਾਂ ਸਾਨੂੰ ਅਪਰੋਚ ਕਰ ਸਕਦਾ, ਅਸੀਂ ਉਹਦੀ ਫ੍ਰੀ ਵੀਡੀਓ ਪਾਵਾਂਗੇ। ਕਿਉਂ ਬਾਈ?
ਬਿਲਕੁਲ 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 ਸਹੀ ਕਿਹਾ।
ਬਿਲਕੁਲ ਸਹੀ ਜੀ, ਬਿਲਕੁਲ ਸਹੀ, ਬਿਲਕੁਲ ਸਹੀ, ਬਿਲਕੁਲ।
ਨਹੀਂ ਤਾਂ ਦੁਬਈ ਜਾ ਕੇ ਕੰਮ ਖੋਲ ਲਓ।
ਦੁਬਈ ਜਾ ਕੇ ਬਰਗਰ ਦੀ ਰੇਹੜੀ ਲਾਣੀ ਨੇ ਵੀਰੇ,
ਨਹੀਂ, ਡਾਈਟ ਮਾਸਟਰ ਵਾਲਾ ਕੰਮ ਸ਼ੁਰੂ
ਕਿਹਨੂੰ ਕਿਹਨੂੰ ਇਹ ਵੀਡੀਓ ਵਧੀਆ ਲੱਗੀ, ਸਾਡੀ ਸੀਰੀਜ਼ ਵਧੀਆ ਲੱਗੀ, ਜਰੂਰ ਪਿਆਰ ਦਿਓ। ਜੇ ਇਸ ਸੀਰੀਜ਼ ਦੇ ਥੱਲੇ ਜਿਹੜੀ ਆ ਫੇਸਬੁੱਕ ਦੀ ਜਿਹੜੀ ਆਹ ਆਹ ਵਾਲਾ ਐਪੀਸੋਡ ਆ, ਇਹਦੇ ਥੱਲੇ ਪੰਜ ਹਜ਼ਾਰ ਕਮੈਂਟ ਆ ਜਾਵੇ ਤਾਂ ਬਹੁਤ ਜਲਦੀ, ਮਤਲਬ ਹਫਤੇ ਦੇ ਵਿੱਚ ਵਿੱਚ ਨਵੀਂ ਸੀਰੀਜ਼ ਲੈ ਕੇ ਆ ਜਾਂਗੇ,
ਕਮੈਂਟ ਕਰ।
ਉਹ ਵੀ ਲੈਂਡਸਕੇਪ
ਉਹ ਵੀ ਲੈਂਡਸਕੇਪ।
ਯੇ
ਠੀਕ ਹੈ। ਤੇ ਜਿਹੜਾ ਜਿਹੜਾ ਬੰਦਾ YouTube ਤੇ ਸਾਨੂੰ ਸਬਸਕ੍ਰਾਈਬ ਕਰ ਰਿਹਾ, ਸਕਰੀਨਸ਼ਾਟ ਜ਼ਰੂਰ ਭੇਜੇ। ਸਾਡੀ ਟੀਮ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਸਾਰੀ ਟੀਮ ਨੂੰ thank you so much, ਧੰਨਵਾਦ, ਤੁਸੀਂ ਇੰਨਾ ਸਾਥ ਦਿੱਤਾ। ਜਿਹੜੇ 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 ਆ ਗੋਲਡੀ ਭਾਜੀ ਤੇ ਭਾਬੀ ਜੀ ਨੇ ਬਹੁਤ ਸਾਥ ਦਿੱਤਾ, ਬਲਦੀਪ ਜੰਡੂ ਨੇ ਬਹੁਤ ਸਾਥ ਦਿੱਤਾ, ਤੇ ਹੋਰ ਵੀ ਜਿਹੜੇ ਕਰੈਕਟਰ ਲਏ ਸੀ ਉਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ। ਤੇ ਸਾਰਿਆਂ ਦਾ ਦਿਲੋਂ ਧੰਨਵਾਦ। ਜਿਹੜੇ ਜਿਹੜੇ ਵੀਡੀਓ ਦੇਖ ਰਹੇ ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਇਹ ਵੀਡੀਓ ਸ਼ੇਅਰ ਨਹੀਂ ਕੀਤੀ, ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ, ਹਨਾ, ਕਰ
ਕਰ
ਸ਼ੇਅਰ ਕਰ ਦਿਓ।
ਦਿਓ, ਸੌਰੀ ਥੱਕ ਗਿਆ ਮੈਂ, ਬਹੁਤ ਬੋਲਦਾ ਨਾ।
ਦੋ।
ਸ਼ੇਅਰ ਕਰ ਦਿਓ।
ਕਰਨਾ ਪੈਣਾ ਜੀ।
ਜਿਨ੍ਹਾਂ ਨੇ ਹਜੇ ਤੱਕ ਸ਼ੇਅਰ ਨਹੀਂ ਕੀਤੀ, ਸ਼ੇਅਰ ਕਰ ਦਿਓ, ਠੀਕ ਹੈ। ਤੇ ਜਿਹਨੇ ਸ਼ੇਅਰ ਕਰਤੀ ਉਹਨਾਂ ਦਾ ਵੀ ਧੰਨਵਾਦ, ਜਿਹਨੇ ਕਮੈਂਟ ਕਰਤਾ ਉਹਦਾ ਵੀ ਧੰਨਵਾਦ, ਕੱਲੇ ਕੱਲੇ ਲਾਈਕ ਦਾ ਧੰਨਵਾਦ, ਜਿਨ੍ਹਾਂ ਨੇ ਇੰਨਾ ਪਿਆਰ ਪਿਛਲੇ ਐਪੀਸੋਡ ਨੂੰ ਦਿੱਤਾ ਹੁਣ ਦੇ ਰਹੇ ਉਹਨਾਂ ਦਾ ਵੀ ਧੰਨਵਾਦ। ਬਹੁਤ ਜਲਦੀ ਨਵੀਂ ਸੀਰੀਜ਼, ਨਵੇਂ ਐਪੀਸੋਡ ਲੈ ਕੇ ਆਵਾਂਗੇ। Thank you so much.